ਸ਼ਮਸ਼ਾਨ ਘਾਟ 'ਚ ਪਈ ਰਹੀ ਮਾਂ ਦੀ ਦੇ/ਹ ਤੇ ਧੀਆਂ ਲੜਦੀਆਂ ਰਹੀਆਂ ਜ਼ਮੀਨ ਪਿੱਛੇ। ਜਦੋਂ ਤੱਕ ਨਹੀਂ ਹੋਇਆ ਜ਼ਮੀਨ ਦਾ ਹੱਲ, ਉਦੋਂ ਤੱਕ ਨਹੀਂ ਹੋਇਆ ਮਾਂ ਦਾ ਸੰਸਕਾਰ। ਰੂਹ ਕੰਬਾਊ ਮਾਮਲਾ ਸੁਣ ਸਾਰੇ ਹੋ ਰਹੇ ਨੇ ਹੈਰਾਨ। 7 ਘੰਟੇ ਤੱਕ ਮਾਂ ਦਾ ਸੰਸਕਾਰ ਇਹਨਾਂ ਧੀਆਂ ਨੇ ਨਹੀਂ ਕਰਨ ਦਿੱਤਾ। ਇੱਕ ਪਾਸੇ ਮਾਂ ਦੀ ਦੇ/ਹ ਜਿਹੜੀ ਸੀ ਉਹ ਚਿਖਾ ਤੇ ਸੀਗੀ ਤੇ ਦੂਸਰੇ ਪਾਸੇ ਧੀਆਂ ਜ਼ਮੀਨ ਦੀ ਵੰਡ ਤੇ ਅੜੀਆਂ ਰਹੀਆਂ। ਮਥੁਰਾ ਦੀ ਇਹ ਖਬਰ ਦੱਸੀ ਜਾ ਰਹੀ ਹੈ। ਪੂਰਾ ਮਾਮਲਾ ਸੁਣ ਕੇ ਤੁਹਾਡੀ ਰੂਹ ਕੰਬੇਗੀ ਕਿ ਇਸ ਤਰੀਕੇ ਦੇ ਵੀ ਲੋਕ ਇਸ ਦੁਨੀਆ ਦੇ ਵਿੱਚ ਮੌਜੂਦ ਨੇ। ਪੂਰੇ ਮਾਮਲੇ ਦੇ ਨਾਲ ਤੁਹਾਨੂੰ ਵਾਕਿਫ ਕਰਵਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਮਾਂ ਦੀ ਮੌਤ ਤੋਂ ਬਾਅਦ ਧੀਆਂ ਵਿਚਕਾਰ ਜ਼ਮੀਨ ਦੀ ਵੰਡ ਨੂੰ ਲੈ ਕੇ ਝਗੜਾ ਹੋ ਗਿਆ। ਜ਼ਮੀਨ ਵੰਡਣ ਦੇ ਲਈ ਮਾਤਾ ਦੀ ਦੇ/ਹ ਨੂੰ 7 ਘੰਟੇ ਚਿਖਾ ਤੇ ਰੱਖਿਆ ਗਿਆ। ਦੱਸ ਦਿੰਦੇ ਹਾਂ ਕਿ ਰਿਸ਼ਤੇਦਾਰਾਂ ਦੀ ਪੰਚਾਇਤ ਹੋਈ, ਸਹਿਮਤੀ ਬਣ ਗਈ ਅਤੇ ਫਿਰ ਸਟੈਂਪ ਪੇਪਰ ਦੇ ਉੱਤੇ ਜ਼ਮੀਨ ਦੀ ਵੰਡ ਦੀ ਰਸਮ ਪੂਰੀ ਕੀਤੀ ਗਈ ਅਤੇ ਚਿਤਾ ਨੂੰ ਅਗਨ ਭੇਟ ਕੀਤਾ ਗਿਆ। ਅਨੰਦਪੁਰੀ ਦੀ ਰਹਿਣ ਵਾਲੀ ਪੁਸ਼ਪਾ ਦੇਵੀ ਦੀਆਂ ਤਿੰਨ ਧੀਆਂ ਸਨ। ਉਹ ਆਪਣੀ ਸ਼ਾਦੀਸ਼ੁਦਾ ਬੇਟੀ ਮਿਥਲੇਸ਼ ਦੇ ਨਾਲ ਰਹਿੰਦੀ ਸੀ। ਉਸ ਦੀਆਂ ਦੋ ਧੀਆਂ ਸਹੁਰੇ ਘਰ ਰਹਿ ਰਹੀਆਂ ਹਨ ਤੇ ਪੁਸ਼ਪਾ ਦੇਵੀ ਦੇ ਪਤੀ ਗਿਰ ਰਾਜ ਦਾ ਪਹਿਲਾਂ ਹੀ ਜੋ ਹੈ ਦੇਹਾਂਤ ਹੋ ਗਿਆ ਸੀ। 98 ਸਾਲਾ ਪੁਸ਼ਪਾ ਦੇਵੀ ਦੀ ਸ਼ਨੀਵਾਰ ਰਾਤ ਨੂੰ ਦੇਹਾਂਤ ਹੋਇਆ ਸੀਗਾ, ਉਹਨਾਂ ਦੀ ਮੌਤ ਹੋ ਗਈ ਸੀ। ਲਾਸ਼ ਨੂੰ ਐਤਵਾਰ ਸਵੇਰੇ 10:30 ਵਜੇ ਮੋਕਸ਼ ਧਾਮ ਦੇ ਵਿੱਚ ਲਿਜਾਇਆ ਗਿਆ। ਅੱਗ ਲਗਾਉਣ ਦੀਆਂ ਜਿਹੜੀਆਂ ਨੇ ਤਿਆਰੀਆਂ ਚੱਲ ਰਹੀਆਂ ਸਨ, ਅੰਤਿਮ ਸੰਸਕਾਰ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਫਿਰ ਵੱਡੀ ਵਿਧਵਾ ਬੇਟੀ ਸ਼ਸ਼ੀ ਭੈਣ ਜੋ ਸੁਨੀਤਾ ਦੇ ਨਾਲ ਮੋਕਸ਼ ਧਾਮ ਪਹੁੰਚਦੀ ਹੈ। ਉਸਨੇ ਦੱਸਿਆ ਕਿ ਉਸਦੀ ਮਾਤਾ ਦੇ ਨਾਮ ਤੇ 4 ਵਿੱਘੇ ਜ਼ਮੀਨ ਸੀ। ਭੈਣ ਮਿਥਲੇਸ਼ ਨੇ ਇਹ ਨਾਂ ਲਿਖਿਆ ਹੈ ਤੇ ਮਿਥਲੇਸ਼ ਨੇ ਇਸ ਦਾ ਵਿਰੋਧ ਵੀ ਕੀਤਾ। ਜ਼ਮੀਨ ਦੀ ਵੰਡ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਪੁਲਿਸ ਵੀ ਪਹੁੰਚੀ ਸੀ। ਰਿਸ਼ਤੇਦਾਰਾਂ ਨੇ ਸਮਝਾਇਆ, ਜੋ ਹੈ ਜ਼ਮੀਨ ਆਪਣੇ ਨਾਮ ਕਰਵਾ ਕੇ ਉਹ ਅੰਤਿਮ ਸੰਸਕਾਰ ਕਰਨ ਦੇ ਲਈ ਤਿਆਰ ਨਹੀਂ ਸੀ। ਕੋਤਵਾਲੀ ਇੰਚਾਰਜ ਰਵੀ ਤਿਆਗੀ ਨੇ ਦੱਸਿਆ ਕਿ ਮਿਥਲੇਸ਼ ਦਾ ਜੋ ਨਾਂ ਦੀ ਲੜਕੀ ਹੈ, 1.5 ਵਿੱਘੇ ਜ਼ਮੀਨ ਵੇਚੀ ਸੀ, ਜੋ ਉਸਨੇ ਸਮਝੌਤੇ ਦੇ ਵਿੱਚ ਇਹ ਤੈਅ ਹੋਇਆ ਕਿ 1 ਵਿੱਘੇ ਜ਼ਮੀਨ ਵਿਧਵਾ ਧੀ ਸ਼ਸ਼ੀ ਦੇ ਵਿੱਚ ਅਤੇ ਬਾਕੀ 1.5 ਵਿੱਘੇ ਸੁਨੀਤਾ ਅਤੇ ਮਿਥਲੇਸ਼ ਵਿੱਚ ਬਰਾਬਰ ਵੰਡ ਦਿੱਤੀ ਜਾਵੇਗੀ। ਤਾਂ ਇਹ ਪੂਰੀ ਪੰਚਾਇਤ ਬਿਠਾਉਣ ਤੋਂ ਬਾਅਦ, ਮਾਮਲੇ ਦਾ ਜੋ ਨਿਪਟਾਰਾ ਕਰਾਉਣ ਤੋਂ ਬਾਅਦ ਜਿਹੜਾ ਹੈ ਮਾਂ ਦਾ ਸੰਸਕਾਰ ਕੀਤਾ ਗਿਆ। ਚਿਖਾ ਤੇ 7 ਘੰਟੇ, 7-8 ਘੰਟੇ ਤੱਕ ਸਮਾਂ ਬਰਬਾਦ ਹੋਇਆ। ਇਸ ਜ਼ਮੀਨੀ ਵਿਵਾਦ ਨੂੰ ਲੈ ਕੇ ਇੰਨੀ ਜ਼ਿਆਦਾ ਜੋ ਹੈਰਾਨ ਹੋਏ ਉੱਥੇ ਦੇ ਜਿਹੜੇ ਲੋਕ ਸੀ, ਖੜ ਖੜ ਦੇਖ ਰਹੇ ਸੀ ਕਿ ਇੱਕ ਪਾਸੇ ਮਾਂ ਚਿਖਾ ਤੇ ਹੈਗੀ ਹੈ, ਉਹਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾ ਰਿਹਾ ਤੇ ਧੀਆਂ ਨੂੰ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਜੋ ਹੈ ਅੰਤਿਮ ਵਿਦਾਈ ਦਿਨ ਤੋਂ ਪਹਿਲਾਂ ਹੀ ਉਹਨਾਂ ਨੂੰ ਪ੍ਰਾਪਰਟੀ ਦੀ ਟੈਨਸ਼ਨ ਪੈ ਜਾਂਦੀ ਹੈ, ਜ਼ਮੀਨ ਦੀ ਟੈਨਸ਼ਨ ਪੈ ਜਾਂਦੀ ਹੈ ਕਿ ਕਿਤੇ ਜੋ ਵੰਡ, ਜਿਹੜੀ ਜ਼ਮੀਨ ਵੰਡੀ ਜਾਣੀ ਹੈ, ਉਸਦਾ ਕੋਈ ਇਕੁਅਲ ਹਿੱਸਾ ਮਿਲ ਜਾਵੇ ਹਰ ਇੱਕ ਨੂੰ, ਤੇ ਲੜਾਈਆਂ ਜਿਹੜੀਆਂ ਨੇ ਜ਼ਮੀਨ ਦੇ ਪਿੱਛੇ ਸ਼ੁਰੂ ਹੋ ਜਾਂਦੀਆਂ ਨੇ ਤੇ ਮਾਂ ਨੂੰ ਚਿਖਾ ਦੇ ਉੱਤੇ ਹੀ ਇੰਨੀ ਦੇਰ ਤੱਕ ਲਟਕਾਇਆ ਜਾਂਦਾ ਹੈ। ਧੀਆਂ ਚਿਖਾ ਜਿਹੜੀਆਂ ਨਾ ਜਗਾਉਣ ਦੇ ਲਈ ਲੜਦੀਆਂ ਰਹਿੰਦੀਆਂ ਨੇ ਜਦੋਂ ਤੱਕ ਝਗੜਾ ਸੁਲਝ ਨਹੀਂ ਜਾਂਦਾ। ਇੱਕ ਬੇਟੀ ਨੇ ਉਸ ਦੇ ਉੱਤੇ ਹੜੱਪਣ ਦਾ ਵੀ ਦੋਸ਼ ਲਗਾਇਆ, ਜਿਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ। ਤਾਂ ਹੈਰਾਨ ਕਰ ਰਿਹਾ ਹਰ ਇੱਕ ਨੂੰ ਇਹ ਮਾਮਲਾ। ਤੁਹਾਡਾ ਇਸ ਦੇ ਬਾਰੇ ਸੋਚ ਕੇ ਕੀ ਵਿਚਾਰ ਹੈ? ਤੁਸੀਂ ਕੀ ਸੋਚਿਆ? ਜ਼ਰੂਰ ਆਪਣੇ ਵਿਚਾਰ ਸਾਂਝੇ ਕਰਨਾ। ਇਸ ਤਰੀਕੇ ਦੀਆਂ ਹੋਰ ਅਪਡੇਟਸ ਦੇ ਲਈ, ਇਸ ਤਰੀਕੇ ਦੀ ਹੋਰ ਕਹਾਣੀਆਂ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Daily Post Punjabi.